ਗੱਡੀ ਦੇ ਵਿੱਚ ਤੁਸੀਂ ਦੋਵੇਂ ਆਏ ਹੋ ਵੀ ਯਾਰ ਧਰਮਾ ਵੀ ਹੁੰਦਾ।
ਅਸੀਂ ਜਦੋਂ ਹੁੰਦਾ ਸੀ, ਅਸੀਂ ਇਕੱਠੇ ਹੀ ਹੁੰਦੇ ਸੀ ਹਰ ਥਾਂ 'ਤੇ।
ਹਰ ਘੰਟੇ ਬਾਅਦ ਗੱਲ ਉਹਦੀ ਹੁੰਦੀ, ਛਿੜਦੀ ਹੈ ਗੱਲ।
ਜਾਂ ਤਾਂ ਮਤਲਬ ਜਿਹੜੇ ਬੰਦਾ ਸਾਡੇ ਨਾਲ ਰਿਹਾ ਲੰਮਾ ਸਮਾਂ।
ਮਨ ਦੇ ਵਿੱਚ ਚੀਜ਼ ਜੀ ਹੈਗੀ ਆ ਵੀ ਯਾਰ ਅੱਜ ਜੇ Dharampreet ਵੀ ਹੁੰਦਾ।
ਦੇਖੋ ਜੀ, ਉਹ ਤਾਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਤਾਂ ਹੈ ਹੀ, ਉਹ ਤਾਂ ਕੁਛ ਚੀਜ਼ਾਂ।
ਨਹੀਂ, ਜਿਵੇਂ ਬਾਈ ਲੈ ਕੇ ਆਏ, ਅੱਜ ਆਪਾਂ ਬੈਠੇ ਆ, ਅੱਜ ਕਿਤੇ ਐਂ ਜੇ ਨਹੀਂ ਹੁੰਦਾ ਵੀ ਜਦੋਂ ਹੁਣ ਗੱਡੀ ਦੇ ਵਿੱਚ ਤੁਸੀਂ ਦੋਵੇਂ ਆਏ ਹੋ ਵੀ ਯਾਰ ਧਰਮਾ ਵੀ ਹੁੰਦਾ।
ਹੂੰ ਹੂੰ ਅਸੀਂ ਜਦੋਂ ਹੁੰਦਾ ਸੀ, ਅਸੀਂ ਇਕੱਠੇ ਹੀ ਹੁੰਦੇ ਸੀ। ਅਸੀਂ ਕਿਤੇ ਪ੍ਰੋਗਰਾਮਾਂ 'ਤੇ ਇਹਨਾਂ ਨੇ ਅੱਡੋ ਅੱਡੀ ਜਾਣਾ ਜਾਂ ਕਿਤੇ ਹੋਰ ਜਾਣਾ, ਰਿਕਾਰਡਿੰਗਾਂ 'ਤੇ ਵੀ ਅਸੀਂ ਇਕੱਠਿਆਂ ਨੇ
ਅੱਛਾ। ਹੂੰ।
ਹੁਣ ਵੀ ਅਕਸਰ ਦਿਹਾੜੀ 'ਚ ਇੱਕ ਦੋ ਵਾਰੀ ਗੱਲ ਹੁੰਦੀ ਹੈ।
ਜਾਣਾ। ਗੱਲ ਹੁੰਦੀ ਹੈ
ਹੁੰਦੀ ਆ।
ਹਰ ਘੰਟੇ ਬਾਅਦ ਗੱਲ ਉਹਦੀ ਹੁੰਦੀ, ਛਿੜਦੀ ਹੈ ਗੱਲ।
ਹਰ ਥਾਂ 'ਤੇ। ਹਾਂ, ਜਾਂ ਤਾਂ ਮਤਲਬ ਜਿਹੜੇ ਬੰਦਾ ਸਾਡੇ ਨਾਲ ਰਿਹਾ ਲੰਮਾ ਸਮਾਂ, ਬਾਅਦ 'ਚ ਵੀ ਅਸੀਂ ਇਹ ਨਹੀਂ ਵੀ ਜੇ ਮੈਂ ਕੰਮ ਨਹੀਂ ਕੀਤਾ ਕਿੰਨਾ ਚਿਰ ਅਸੀਂ ਇਕੱਠੇ ਨਹੀਂ ਹੋਏ। ਇਕੱਠੇ ਹੋਣਾ, ਜਾਣਾ, ਉਹੀ ਸਤਿਕਾਰ, ਉਹੀ ਪਿਆਰ, ਉਹੀ ਗੱਲਾਂ ਬਾਤਾਂ ਸਾਰੀਆਂ ਉਹੀ ਚੱਲ ਸਾਡਾ ਕੁਛ
ਹੂੰ। ਠੀਕ। ਉਹੀ ਚੱਲਦਾ। ਨਹੀਂ ਬਾਈ, ਉਹ ਦੌਰ ਫਿਰ ਤੁਸੀਂ ਬਾਹਰ ਸੀ ਜਦੋਂ ਆਪਣਾ
ਮੈਂ ਬਾਹਰ ਸੀ।
ਇਹ ਬਾਤ ਸੀ।
Dharampreet ਬਾਈ ਜਾਂਦੇ?
ਹਾਂ, ਮੈਂ ਤਾਂ ਉਦੋਂ ਕਾਫੀ ਚਿਰ ਪਹਿਲਾਂ ਬਾਹਰ ਆਪਾਂ ਚਲਿਆ ਗਿਆ ਸੀ ਨਾ, ਇਸ 16 ਦੀ ਗੱਲ ਹੈ।
ਠੀਕ ਹੈ।
ਤੇ ਮੈਂ ਤਾਂ ਆਪਾਂ 10 'ਚ ਚਲਿਆ ਗਿਆ ਸੀ।
ਠੀਕ ਹੈ।
ਹੂੰ।
ਨਹੀਂ ਕਦੇ ਸੀਗਾ ਇਕੱਠੇ ਨੇ ਤਾਂ ਨਹੀਂ ਕੋਈ ਗਾਣਾ ਕਰਿਆ ਤੁਸੀਂ ਦੋਨਾਂ ਨੇ?
ਕਰੇ।
ਅੱਛਾ।
ਆਪਣਾ ਬਾਈ ਨੇ ਕੀਤੇ ਆ,
ਠੀਕ ਹੈ।
ਸਾਡਾ ਉਹ ਹਾਂ ਗੂੰਜ ਦੇ ਅਖਾੜੇ 'ਚ ਇੱਕ ਲੋਕ ਗਾਥਾ ਸੀ ਮਾਸੀ ਬੀਬੋ ਨੀ ਧਰਮੇ ਦਾ ਅਤੇ ਇਹਦਾ ਇਕੱਠਿਆਂ ਦਾ ਸੀ।
ਮਾਸੀ ਬੀਬੋ ਦੇ ਖੜਾ ਗੂੰਜ
ਠੀਕ ਹੈ।
ਇਕੱਠਾ ਸੀ।
ਨਹੀਂ ਨਹੀਂ, ਬਹੁਤ ਵਧੀਆ ਬਾਈ। ਅੱਛਾ, ਹੁਣ ਕਿਵੇਂ ਜੇ ਲੱਗਦਾ ਹੁਣ ਜਦੋਂ ਆਹ ਪਿਆਰ ਮਿਲ ਰਿਹਾ, ਜਦੋਂ ਦੁਬਾਰਾ ਤਾਜ਼ੇ ਹੋਏ ਹੋ, ਜਦੋਂ ਦੁਬਾਰਾ ਨਿਖਰੇ ਹੋ, ਹੁਣ ਜਿਹੜੀ ਤੁਹਾਡੀ ਲਾਲੀ ਹੈ ਜਿਹੜੀ ਦੁਬਾਰਾ ਚਮਕੀ ਹੈ, ਕਿਵੇਂ ਜੇ ਲੱਗਦਾ ਵੀ ਯਾਰ ਹੁਣ ਲੋਕਾਂ ਨੇ ਚੱਕ ਲਿਆ ਉਹ ਬਠਿੰਡੇ ਬਠਿੰਡੇ?
ਬਹੁਤ ਵਧੀਆ, ਸ਼ੁਕਰ ਆ ਉਹ ਆਪਣਾ ਮਾਲਕ ਦਾ।
ਉਹ ਸ਼ੁਕਰ ਉਸ ਵਾਹਿਗੁਰੂ ਦਾ,
ਹੂੰ।
ਇੱਕ ਤਾਂ ਸ਼ੁਕਰ ਇਹ ਹੈ
ਲੋਕਾਂ ਦਾ ਧੰਨਵਾਦ ਹੈ।
ਹੂੰ।
ਵੀ ਕਿਉਂਕਿ ਗੈਪ ਇੰਨਾ ਸੀਗਾ ਤੇ ਮੈਂ ਲੱਕੀ ਹਾਂ ਵੀ ਬਾਈ ਹੋਰਾਂ ਦੇ ਸਾਥ ਨਾਲ ਵੀ ਮੈਂ ਸ਼ਾਇਦ ਪਹਿਲਾ ਸਿੰਗਰ ਹੋਊਂਗਾ ਵੀ ਜਿਹਦੇ ਕੰਪਨੀ ਪੈਸੇ ਲਾ ਰਹੀ ਹੈ, ਬਾਈ ਪਿੰਕੀ ਧਾਲੀਵਾਲ, ਅਮਰ ਆਡੀਓ।
ਹੂੰ। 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 ਠੀਕ ਹੈ।
ਉਹ ਇਕੱਲਾ ਕਹਿੰਦਾ ਵੀ ਤੂੰ ਗਾ, ਇਕੱਲਾ ਗਾਉਣਾ ਬਸ, ਠੀਕ ਹੈ ਨਾ, ਬਾਕੀ ਸਾਡਾ ਕੰਮ ਹੈ।
ਹੂੰ। ਠੀਕ।
ਬਾਈ ਜੀ ਵੱਲੋਂ ਵੀ ਇਹੀ ਹੈ ਵੀ ਤੂੰ ਇਕੱਲਾ ਸਿਹਤ ਦਾ ਧਿਆਨ ਰੱਖ, ਗਾ ਇਕੱਲਾ, ਬਾਕੀ ਸਾਡਾ ਕੰਮ ਹੈ।
ਹੂੰ। ਨਹੀਂ, ਸਿਹਤ ਨੂੰ ਕਿਵੇਂ ਲਾ ਲੈਂਦੇ ਹੋ ਹੱਥ ਨੇ?
ਚੱਲ ਜਾਂਦਾ ਕਦੇ ਕਦੇ, ਝੂਠ ਵੀ ਨਹੀਂ ਹੈ।
ਠੀਕ ਹੈ।
ਹਾਂ, ਮਤਲਬ ਇਹ ਨਹੀਂ ਹੈ ਵੀ ਜਮਾਂ ਹੀ, ਹਾਂ, ਵੀ ਇਹ ਨਹੀਂ ਵੀ ਜਿਵੇਂ ਹੁਣ ਬਾਈ ਨੇ ਕਹਿਤਾ
ਨਹੀਂ ਹੈ, ਪਰ ਸਾਡਾ ਜਿੰਨੇ ਹੁਣ ਕੰਮ ਚੱਲਦਾ
ਹਾਂ।
ਵੀ ਗਾਣੇ ਕਰਨੇ ਆ, ਵੋਕਲ ਡੱਬ ਕਰਨੀ ਹੈ, ਵੀ ਹਫ਼ਤਾ 10 ਦਿਨ ਵੀ ਜਮਾਂ ਕੁਛ ਨਹੀਂ ਖਾਣਾ।
ਨਾ ਜੀ, ਮਹੀਨਾ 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 ਵੀ 20 20 ਦਿਨ ਵੀ
ਹਾਂ, 20 ਦਿਨ ਫੇਰ ਨਹੀਂ।
ਠੀਕ ਹੈ।
ਕੋਈ ਆਈ ਜਾਵੇ, ਕੋਈ ਆਈ ਜਾਵੇ, ਮਤਲਬ ਹੀ ਨਹੀਂ ਹੈ।
ਹਾਂ, ਜੇ ਕੋਈ ਮੈਂ ਪਾਰਟੀ ਪੂਰਟੀ 'ਚ ਬੈਠੇ ਆ ਤਾਂ ਕੋਈ ਗੱਲ ਨਹੀਂ, ਚਲੋ।
ਨਹੀਂ, ਪਰ ਕਲਾਕਾਰਾਂ ਨੂੰ ਪਾਰਟੀਆਂ ਵੀ ਬਹੁਤ ਆਉਂਦੀਆਂ ਤੇ ਉਹੀ ਤਾਂ ਪਾਰਟੀ ਆਈ ਰਹਿੰਦੀ ਹੈ।
ਨਹੀਂ, ਉਹ ਬੰਦ ਕਰਤੀਆਂ।
ਅੱਛਾ, ਗੱਡੀ ਦੇ ਵਿੱਚ ਤੁਸੀਂ ਦੋਵੇਂ ਆਏ ਹੋ ਵੀ ਯਾਰ ਧਰਮਾ ਵੀ ਹੁੰਦਾ।
ਅਸੀਂ ਜਦੋਂ ਹੁੰਦਾ ਸੀ, ਅਸੀਂ ਇਕੱਠੇ ਹੀ ਹੁੰਦੇ ਸੀ ਹਰ ਥਾਂ 'ਤੇ।
ਹਰ ਘੰਟੇ ਬਾਅਦ ਗੱਲ ਉਹਦੀ ਹੁੰਦੀ, ਛਿੜਦੀ ਹੈ ਗੱਲ।
ਜਾਂ ਤਾਂ ਮਤਲਬ ਜਿਹੜੇ ਬੰਦਾ ਸਾਡੇ ਨਾਲ ਰਿਹਾ ਲੰਮਾ ਸਮਾਂ।
ਮਨ ਦੇ ਵਿੱਚ ਚੀਜ਼ ਜੀ ਹੈਗੀ ਆ ਵੀ ਯਾਰ ਅੱਜ ਜੇ Dharampreet ਵੀ ਹੁੰਦਾ।
ਦੇਖੋ ਜੀ, ਉਹ ਤਾਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਤਾਂ ਹੈ ਹੀ, ਉਹ ਤਾਂ ਕੁਛ ਚੀਜ਼ਾਂ।
ਨਹੀਂ, ਜਿਵੇਂ ਬਾਈ ਲੈ ਕੇ ਆਏ, ਅੱਜ ਆਪਾਂ ਬੈਠੇ ਆ, ਅੱਜ ਕਿਤੇ ਐਂ ਜੇ ਨਹੀਂ ਹੁੰਦਾ ਵੀ ਜਦੋਂ ਹੁਣ ਗੱਡੀ ਦੇ ਵਿੱਚ ਤੁਸੀਂ ਦੋਵੇਂ ਆਏ ਹੋ ਵੀ ਯਾਰ ਧਰਮਾ ਵੀ ਹੁੰਦਾ।
ਹੂੰ ਹੂੰ ਅਸੀਂ ਜਦੋਂ ਹੁੰਦਾ ਸੀ, ਅਸੀਂ ਇਕੱਠੇ ਹੀ ਹੁੰਦੇ ਸੀ। ਅਸੀਂ ਕਿਤੇ ਪ੍ਰੋਗਰਾਮਾਂ 'ਤੇ ਇਹਨਾਂ ਨੇ ਅੱਡੋ ਅੱਡੀ ਜਾਣਾ ਜਾਂ ਕਿਤੇ ਹੋਰ ਜਾਣਾ, ਰਿਕਾਰਡਿੰਗਾਂ 'ਤੇ ਵੀ ਅਸੀਂ ਇਕੱਠਿਆਂ ਨੇ
ਅੱਛਾ। ਹੂੰ।
ਹੁਣ ਵੀ ਅਕਸਰ ਦਿਹਾੜੀ 'ਚ ਇੱਕ ਦੋ ਵਾਰੀ ਗੱਲ ਹੁੰਦੀ ਹੈ।
ਜਾਣਾ। ਗੱਲ ਹੁੰਦੀ ਹੈ
ਹੁੰਦੀ ਆ।
ਹਰ ਘੰਟੇ ਬਾਅਦ ਗੱਲ ਉਹਦੀ ਹੁੰਦੀ, ਛਿੜਦੀ ਹੈ ਗੱਲ।
ਹਰ ਥਾਂ 'ਤੇ। ਹਾਂ, ਜਾਂ ਤਾਂ ਮਤਲਬ ਜਿਹੜੇ ਬੰਦਾ ਸਾਡੇ ਨਾਲ ਰਿਹਾ ਲੰਮਾ ਸਮਾਂ, ਬਾਅਦ 'ਚ ਵੀ ਅਸੀਂ ਇਹ ਨਹੀਂ ਵੀ ਜੇ ਮੈਂ ਕੰਮ ਨਹੀਂ ਕੀਤਾ ਕਿੰਨਾ ਚਿਰ ਅਸੀਂ ਇਕੱਠੇ ਨਹੀਂ ਹੋਏ। ਇਕੱਠੇ ਹੋਣਾ, ਜਾਣਾ, ਉਹੀ ਸਤਿਕਾਰ, ਉਹੀ ਪਿਆਰ, ਉਹੀ ਗੱਲਾਂ ਬਾਤਾਂ ਸਾਰੀਆਂ ਉਹੀ ਚੱਲ ਸਾਡਾ ਕੁਛ
ਹੂੰ। ਠੀਕ। ਉਹੀ ਚੱਲਦਾ। ਨਹੀਂ ਬਾਈ, ਉਹ ਦੌਰ ਫਿਰ ਤੁਸੀਂ ਬਾਹਰ ਸੀ ਜਦੋਂ ਆਪਣਾ
ਮੈਂ ਬਾਹਰ ਸੀ।
ਇਹ ਬਾਤ ਸੀ।
Dharampreet ਬਾਈ ਜਾਂਦੇ?
ਹਾਂ, ਮੈਂ ਤਾਂ ਉਦੋਂ ਕਾਫੀ ਚਿਰ ਪਹਿਲਾਂ ਬਾਹਰ ਆਪਾਂ ਚਲਿਆ ਗਿਆ ਸੀ ਨਾ, ਇਸ 16 ਦੀ ਗੱਲ ਹੈ।
ਠੀਕ ਹੈ।
ਤੇ ਮੈਂ ਤਾਂ ਆਪਣਾ 10 'ਚ ਚਲਿਆ ਗਿਆ ਸੀ।
ਠੀਕ ਹੈ। ਨਹੀਂ, ਕਦੇ ਸੀਗਾ ਇਕੱਠੇ ਨੇ ਤਾਂ ਨਹੀਂ ਕੋਈ ਗਾਣਾ ਕਰਿਆ ਤੁਸੀਂ ਦੋਨਾਂ ਨੇ?
ਕਰੇ।
ਅੱਛਾ।
ਆਪਣਾ ਬਾਈ ਨੇ ਕੀਤੇ ਆ।
ਠੀਕ ਹੈ।
ਸਾਡਾ ਉਹ ਹਾਂ ਗੂੰਜ ਦੇ ਅਖਾੜੇ 'ਚ ਇੱਕ ਲੋਕ ਗਾਥਾ ਸੀ, ਮਾਸੀ ਬੀਬੋ ਨੀ ਧਰਮੇ ਦਾ ਤੇ ਇਹਦਾ ਇਕੱਠਿਆਂ ਦਾ ਸੀ।
ਮਾਸੀ ਬੀਬੋ ਦੇ ਖੜਾ ਗੂੰਜ
ਠੀਕ ਹੈ।
ਇਕੱਠਾ ਸੀ।
ਨਹੀਂ ਨਹੀਂ, ਬਹੁਤ ਵਧੀਆ ਬਾਈ। ਅੱਛਾ, ਹੁਣ ਕਿਵੇਂ ਜੇ ਲੱਗਦਾ ਹੁਣ ਜਦੋਂ ਆਹ ਪਿਆਰ ਮਿਲ ਰਿਹਾ, ਜਦੋਂ ਦੁਬਾਰਾ ਤਾਜ਼ੇ ਹੋਏ ਹੋ, ਜਦੋਂ ਦੁਬਾਰਾ ਨਿਖਰੇ ਹੋ, ਹੁਣ ਜਿਹੜੀ ਤੁਹਾਡੀ ਲਾਲੀ ਹੈ ਜਿਹੜੀ ਦੁਬਾਰਾ ਚਮਕੀ ਹੈ, ਕਿਵੇਂ ਜੇ ਲੱਗਦਾ ਵੀ ਯਾਰ ਹੁਣ ਲੋਕਾਂ ਨੇ ਚੱਕ ਲਿਆ ਉਹ ਬਠਿੰਡੇ ਬਠਿੰਡੇ?
ਬਹੁਤ ਵਧੀਆ, ਸ਼ੁਕਰ ਆ ਉਹ ਆਪਣਾ ਮਾਲਕ ਦਾ।
ਉਹ ਸ਼ੁਕਰ ਉਸ ਵਾਹਿਗੁਰੂ ਦਾ,
ਹੂੰ
ਇੱਕ ਤਾਂ ਸ਼ੁਕਰ ਇਹ ਹੈ
ਲੋਕਾਂ ਦਾ ਧੰਨਵਾਦ ਹੈ।
ਹੂੰ
ਵੀ ਕਿਉਂਕਿ ਗੈਪ ਇੰਨਾ ਸੀਗਾ ਤੇ ਮੈਂ ਲੱਕੀ ਆ ਵੀ ਬਾਈ ਹੋਰਾਂ ਦੇ ਸਾਥ ਨਾਲ ਵੀ ਮੈਂ ਸ਼ਾਇਦ ਪਹਿਲਾ ਸਿੰਗਰ ਹੋਊਂਗਾ ਵੀ ਜਿਹਦੇ ਕੰਪਨੀ ਪੈਸੇ ਲਾ ਰਹੀ ਹੈ, ਬਾਈ ਪਿੰਕੀ ਧਾਲੀਵਾਲ, ਅਮਰ ਆਡੀਓ।
ਹੂੰ ਹੂੰ ਹੂੰ। ਠੀਕ ਹੈ।
ਉਹ ਇਕੱਲਾ ਕਹਿੰਦਾ ਵੀ ਤੂੰ ਗਾ, ਇਕੱਲਾ ਗਾਉਣਾ ਬਸ, ਠੀਕ ਹੈ ਨਾ, ਬਾਕੀ ਸਾਡਾ ਕੰਮ ਹੈ।
ਹੂੰ। ਠੀਕ।
ਬਾਈ ਜੀ ਵੱਲੋਂ ਵੀ ਇਹੀ ਹੈ ਵੀ ਤੂੰ ਇਕੱਲਾ ਸਿਹਤ ਦਾ ਧਿਆਨ ਰੱਖ, ਗਾ ਇਕੱਲਾ, ਬਾਕੀ ਸਾਡਾ ਕੰਮ ਹੈ।
ਹੂੰ। ਨਹੀਂ, ਸਿਹਤ ਨੂੰ ਕਿਵੇਂ ਲਾ ਲੈਂਦੇ ਹੋ ਹੱਥ ਨੇ?
ਚੱਲ ਜਾਂਦਾ ਕਦੇ ਕਦੇ, ਝੂਠ ਵੀ ਨਹੀਂ ਹੈ।
ਠੀਕ ਹੈ।
ਹਾਂ, ਵੀ ਇਹ ਨਹੀਂ ਹੈ ਵੀ ਜਮਾਂ ਹੀ, ਹਾਂ ਵੀ ਇਹ ਨਹੀਂ ਵੀ ਜਿਵੇਂ ਹੁਣ ਬਾਈ ਨੇ ਕਹਿਤਾ
ਨਹੀਂ ਹੈ, ਪਰ ਸਾਡਾ ਜਿੰਨਾ ਹੁਣ ਕੰਮ ਚੱਲਦਾ
ਹਾਂ।
ਵੀ ਗਾਣੇ ਕਰਨੇ ਆ, ਵੋਕਲ ਡੱਬ ਕਰਨੀ ਹੈ, ਵੀ ਹਫ਼ਤਾ 10 ਦਿਨ ਵੀ ਜਮਾਂ ਕੁਛ ਨਹੀਂ ਖਾਣਾ, ਹਾਂ 20 ਦਿਨ ਫੇਰ ਨਹੀਂ।
ਨਾ ਜੀ, ਮਹੀਨਾ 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 ਵੀ 20 ਦਿਨ ਵੀ ਕੋਈ ਆਈ ਜਾਵੇ, ਕੋਈ ਆਈ ਜਾਵੇ, ਮਤਲਬ ਹੀ ਨਹੀਂ ਹੈ।
ਠੀਕ ਹੈ।
ਹਾਂ, ਜੇ ਕੋਈ ਮੈਂ ਪਾਰਟੀ ਪੂਰਟੀ 'ਚ ਬੈਠੇ ਆ ਤਾਂ ਕੋਈ ਗੱਲ ਨਹੀਂ, ਚਲੋ।
ਨਹੀਂ, ਪਰ ਕਲਾਕਾਰਾਂ ਨੂੰ ਪਾਰਟੀਆਂ ਵੀ ਬਹੁਤ ਆਉਂਦੀਆਂ ਤੇ ਉਹੀ ਤਾਂ ਪਾਰਟੀ ਆਈ ਰਹਿੰਦੀ ਹੈ।
ਨਹੀਂ, ਉਹ ਬੰਦ ਕਰਤੀਆਂ।
ਅੱਛਾ।